ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਏਸਰ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਤਿੰਨ ਤੁਹਾਨੂੰ ਅੱਜ ਜਾਨਵਰ ਦਿਖਾਵਾਂਗੇ ਤੇ ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾਵਾਂਗੇ ਨੀਲੀ ਰਾਵੀ ਨਸਲ ਦਾ ਜੀ। ਗੱਲਬਾਤ ਬਾਈ ਨਾਲ ਕਰਾਵਾਂ, ਪਿਓਰ ਨੀਲੀ ਰਾਵੀ ਆ, ਕਦੋਂ ਸੂਈ ਆ ਜਾਂ ਕਿਹੜਾ ਸੂਆ, ਕੀ ਦਿੱਤਾ। ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 62390 ਜੀ, 60696 ਜੀ।
ਪਿੰਡ ਆਪਣਾ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਹਿਸੀਲ ਵੀ ਬਰਨਾਲਾ ਜੀ।
ਨੇੜੇ?
ਨੇੜੇ ਜੀ ਆਪਾਂ ਨੂੰ ਬਖਤਗੜ੍ਹ, ਠਿੱਕਰੀ ਵਾਲ ਤੇ ਕਲਾਲਾ ਰਹਿ ਗਿਆ ਜੀ।
ਓਕੇ, ਤੇ ਬਾਈ ਜੀ ਅੱਜ ਆਪਾਂ ਤਿੰਨ ਜਾਨਵਰ ਦਿਖਾ ਦੇਣੇ।
ਹਾਂਜੀ, ਤਿੰਨ ਜਾਨਵਰ ਦਿਖਾਉਣੇ ਆ ਜੀ।
ਓਕੇ, ਤਿੰਨੇ ਮੱਝਾਂ ਤੇ ਦੋ ਗੱਭਣਾ ਤੇ ਇੱਕ ਸੂਈ ਵੀ।
ਤਿੰਨੇ ਮਹੀਆਂ ਜੀ, ਇੱਕ ਤਾਜੀ। ਹਾਂਜੀ
ਜੇ ਆਪਾਂ ਪਹਿਲੇ ਨੰਬਰ ਆਈ ਦੀ ਜੇ ਗੱਲ ਕਰ ਲਈਏ ਵੀਰੇ, ਨੀਲੀ ਰਾਵੀ ਹੈਗੀ, ਉਹਦੇ ਤਾਂ ਕੋਈ ਸ਼ੱਕ ਨਹੀਂ, ਠੀਕ ਆ?
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਹੈ ਜੀ।
ਪਿਓਰ ਨੀਲੀ ਰਾਵੀ, ਅੱਖਾਂ ਦੀਆਂ ਨਿਸ਼ਾਨੀਆਂ, ਪੈਰਾਂ ਦੀਆਂ, ਪੂਛ ਦੀ, ਧੁੰਨ ਦੀ, ਸਾਰੀਆਂ ਨਿਸ਼ਾਨੀਆਂ ਕਰਦੀ ਹੈ ਕਵਰ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਜੀ। ਹਾਂਜੀ ਬਾਈ ਜੀ, ਇਹ ਸਵੇਰੇ 10 ਕੁ ਵਜੇ ਸੂਈ ਹੈ ਜੀ।
ਤੇ ਕਦੋਂ ਸੂਈ ਆ ਬਾਈ ਇਹ? 10 ਕੁ ਵਜੇ ਜੇਰ ਇਹਦੀ ਆ ਪਈ ਆ, ਕੰਪਲੀਟ ਆ ਨਾ, ਜਮਾ ਸਾਰੀ ਕੰਪਲੀਟ।
ਜੇਰ ਸਭ ਕੁਝ ਓਕੇ। ਹਾਂਜੀ, ਕੰਪਲੀਟ ਹੈ ਜੀ, ਜਮਾ ਕੰਪਲੀਟ ਹੈ ਜੀ।
ਓਕੇ ਵੀਰੇ, ਅਜੇ ਕਿਹੜਾ ਸੂਆ ਸੂਈ ਹੈ, ਕੀ ਦੇਤਾ ਵੀਰੇ ਨੇ?
ਇਹ ਤੀਜਾ ਸੂਆ ਸੂਈ ਆ ਬਾਈ ਜੀ, ਮਗਰ ਕੱਟਾ ਜੀ ਇਹਦੇ ਬਾਈ ਜੀ।
ਮਗਰ ਕੱਟਾ ਆ ਗਿਆ। ਤੇ ਦੂਜੇ ਸੂਏ ਦਾ ਫਿਰ ਦੁੱਧ ਇਹਦਾ ਕਿੰਨਾ ਕੱਢਿਆ ਵੀਰ ਜੀ?
ਦੂਜੇ ਸੂਏ ਬਾਈ ਜੀ 16 ਕਿਲੋ ਦੁੱਧ ਤੇ ਦਿੱਤਾ ਜੀ ਮਾਲਕਾਂ ਨੇ।
ਓਕੇ, 16 ਕਿਲੋ ਦੁੱਧ ਇਹਦਾ ਦਿੱਤਾ ਵਾ। ਤੇ ਐਤਕੀ ਫਿਰ ਕਿੰਨਾ ਆਪਾਂ ਲੈਣ ਦੇਣ ਵਾਲਾ ਦੁੱਧ ਵੀ ਇੰਨਾ ਕੁ ਦੇ?
ਹਾਂਜੀ, ਇੱਕ ਯਾਰ ਬਾਈ ਜੀ 17 ਕਿਲੋ ਦੇ ਦੂਜੇ ਹਿਸਾਬ ਨਾਲ ਆਪਣਾ।
ਓਕੇ, 17 ਕਿਲੋ।
ਹਾਂਜੀ
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਧਾਰਾ ਤੁਹਾਨੂੰ ਮਾਰ ਕੇ ਦਿਖਾ ਦਾਂਗੇ, ਗੱਬਣਾ ਤੁਹਾਨੂੰ ਤੋੜ ਕੇ ਦਿਖਾ ਦਿਆਂਗੇ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇ ਦਿਆਂਗੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਜਿਹੜਾ ਚੱਲੀ ਜਾਂਦਾ, ਉਹ ਤੇ ਤੁਸੀਂ ਸੰਪਰਕ ਕਰਨਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਤੇ ਸਾਰੀ ਤਸੱਲੀ ਤੁਸੀਂ ਆਪ ਦੀ ਆਪ ਕਰਕੇ, ਕਿਉਂਕਿ ਪੈਸੇ ਤੁਹਾਡੀ ਜੇਬ ਚੋਂ ਜਾਣੇ ਆ ਜੀ, ਤੇ ਤਸੱਲੀ ਨਾਲ ਤੁਸੀਂ ਪਸ਼ੂ ਖਰੀਦਣਾ।
ਹਾਂਜੀ, ਸੰਭੀ ਭਲੀ ਦੀ ਹੈ ਜੀ ਬਾਈ ਜੀ।
ਤੇ ਜਿਹੜੀ ਤੇਰੀ ਇਹ ਝੋਟੀ ਆ ਜੀ, ਕਿਤੋਂ ਮਾਈਨਸ ਪੁਆਇੰਟ ਨਹੀਂ ਹਨਾ, ਇੱਕ ਨੰਬਰ ਆ ਚਾਰ ਚਫੇਰੇ ਦੀ।
ਹਾਂਜੀ ਹਾਂ,
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾ ਰਹੇ ਆ ਚੈੱਕ।
ਹਾਂਜੀ ਹਾਂ, ਚਾਰੇ ਪਾਸੇ ਪੱਧਰ ਹੈ ਜੀ।
ਆਹ ਦੇਖੋ ਜੀ, ਕਰੋ ਚੈੱਕ, ਤਾਂ ਚਾਰੇ ਥਣ ਗਲਾਸਾਂ ਵਰਗੇ ਥਣ ਲੱਗਿਆ ਜੀ,
ਹਾਂਜੀ, ਮੋਟੀ ਚਬਾਈ ਹੈ ਜੀ, ਜਮਾ ਰੂਹ ਵਰਗੀ ਚਬਾਈ ਹੈ ਜੀ।
ਮੋਟੀ ਚਵਾਈ ਤੇ ਬਰੀਕ ਪਿੰਡਾ।
ਹਾਂਜੀ ਹਾਂ, ਨਰਮ ਪਿੰਡਾ ਜਮਾ ਹੈ ਜੀ।
ਓਕੇ,
ਲਓ, ਦੁੱਧ ਦੇਣ ਵਾਲੀ ਹੈ ਜੀ ਪਿਓਰ।
ਜਮਾ। ਤੇ ਇੱਕ ਗੱਲ ਹੋਰ ਹੈ ਜੀ, ਵੀ ਜਿਹੜੀ ਇਹਦੀ ਬਾਡੀ ਬਣਤਰ ਫੁੱਲ ਸਾਈਜ਼ ਤੇ ਫੁੱਲ ਹੀ ਬਾਡੀ weight, ਚੜਾਈ ਤਾਂ ਤੋਂ ਆ ਦਿਖਾ ਦਈਏ ਆਪਾਂ।
ਹਾਂਜੀ, ਫੁੱਲ ਸਾਈਜ਼ ਹੈ ਬਾਈ ਜੀ। ਹਾਂ, ਚੜਾਈ ਆਹ ਦੇਖ ਲਓ ਬਾਈ ਜੀ, ਆਪਾਂ ਆਏ ਨਹੀਂ ਹੈਗਾ।
ਨਹੀਂ ਠੀਕ ਆ ਵੀਰੇ, ਮਨ ਖੁਸ਼ ਹੁੰਦਾ ਯਾਰ ਦੇਖ ਕੇ, ਐਵੇਂ ਕਹਿ ਦਈਏ ਚੀਜ਼ ਦੇਖਣ ਵਾਲੀ ਆ, ਐ ਨਹੀਂ ਗੱਲ ਹੈਗੀ।
ਹਾਂਜੀ ਹਾਂ, ਹਾਂ
ਤੇ ਫਿਰ ਮਾਰੋ ਧਾਰਾਂ, ਧਾਰਾਂ ਕਰਾ ਦਿਆਂ ਚੈੱਕ।
ਕਰ ਲਓ,
ਅੱਗੇ ਪਿੱਛੇ ਦਾ ਹਵਾਨਾ ਝੋਟੀ ਨੇ ਕਰਿਆਗਾ, ਚਾਰ ਚਫੇਰੇ ਦੀ ਇੱਕੋ ਜੀ, ਫੁੱਲ ਤਸੱਲੀ ਕਰਾ ਕੇ ਕੈਮਰਾ ਬੰਦ ਕਰਾਂ, ਲਾ ਲਓ ਫਿਰ ਮਾੜਾ ਜਿਹਾ ਬੱਚਾ।
ਫੁੱਲ ਹੈਵੀ ਵੇਟ ਜੀ।
ਆ ਦੇਖੋ ਜੀ, ਤੇ ਧਾਰਾਂ ਧੂਰਾਂ ਪਹਿਲਾਂ ਬਾਈ ਕਹਿੰਦਾ ਮਾਰ ਕੇ ਦੇਖ ਲਈਆਂ, ਬੌਲਾ ਨਹੀਂ ਕੱਢਿਆ। ਠੀਕ ਆ ਨਾ ਜੀ? ਆਫ ਕੈਮਰਾ ਵੀ ਵੀਰ ਨੇ ਦੱਸਿਆ ਹਨਾ ਵੀਰੇ, ਅਜੇ ਧਾਰਾਂ ਹੀ ਮਾਰ ਕੇ ਗੱਲਾਂ ਦੇਖੀਆਂ, ਬੌਲਾ ਕੋਈ ਨਹੀਂ ਕੱਢਿਆ।
ਹਾਂਜੀ। ਹਾਂਜੀ ਹਾਂ, ਬੱਚਾ ਚੰਗਾਇਆ ਬਾਈ ਜੀ ਆਪਾਂ।
ਓਕੇ, ਐ ਨਹੀਂ ਗੱਲ ਹੈਗੀ ਵੀ ਅਸੀਂ ਧਾਰਾਂ 2 ਕਿਲੋ ਕੱਢਤਾ ਜਾਂ 5 ਕਿਲੋ ਹਨਾ।
ਹਾਂਜੀ ਹਾਂ।
ਹੋਰ ਹੱਕ ਲਓ ਮਾੜੀ ਜਿਹੀ, ਇੱਧਰ ਨੂੰ ਸਮਾਰ ਕੇ ਚੈੱਕ ਕਰਾ ਲਾਂਗੇ। ਇਹਨੂੰ ਕਰ ਮਾੜੀ, ਆਹ ਦੇਖੋ ਜੀ, ਬਸ ਇੱਥੇ ਰੋਕ ਲਓ। ਆਹ ਦੇਖੋ ਜੀ, ਬਸ ਮਾਰਦੇ ਧਾਰਾਂ, ਪਸਮੀ ਵੀ ਆ ਤਾਂ
ਨਹੀਂ ਲਵਾ ਦੀ ਬਾਈ ਬੱਚਾ ਜਮਾ।
ਮਾਰ, ਥੱਲੇ ਹੀ ਮਾਰ ਦੇ, ਕੋਈ ਚੱਕਰ ਹੀ ਨਹੀਂ। ਆਹ ਦੇਖੋ ਜੀ, ਧਾਰਾਂ ਦਾ ਫਿਰ ਅਜੇ ਹਨਾ ਲੇਖਾ ਹੀ ਮੁੱਕਿਆ ਪਿਆ।
ਹਾਂਜੀ ਹਾਂ, ਲੇਖੇ ਹੀ ਮੁੱਕਿਆ ਪਿਆ ਬਾਈ।
ਜੇ ਆਪਾਂ ਗੱਲ ਕਰ ਲਈਏ, ਨਗੀਨਾ ਲਿਆਂਦਾ ਜੇ ਫਿਰ ਕੱਢ ਕੇ ਹਨਾ।
ਨਗੀਨਾ, ਹਾਂਜੀ ਹਾਂ, ਪਿਓਰ ਨੀਲੀ ਰਾਵੀ ਦਾ ਨਗੀਨਾ ਬਾਈ।
ਓਕੇ ਵੀਰੇ, ਪਿਓਰ ਨੀਲੀ ਰਾਵੀ ਜਮਾ, ਪਿਓਰ ਨੀਲੀ ਰਾਵੀ ਦਾ ਨਗੀਨਾ।
ਹਾਂ
ਨਗੀਨਾ ਇਸ ਕਰਕੇ ਕਹਤਾ ਕਿਉਂਕਿ ਸਾਰੀਆਂ ਕੁਆਲਿਟੀਆਂ ਝੋਟੀ ਦੇ ਵਿੱਚ ਪੂਰੀਆਂ।
ਬਾਈ ਜੀ, ਛੂਲ ਤੇ ਕਰਲੇ ਵੱਲ ਆਉਂਦੀ ਹੈ ਜੀ ਝੋਟੀ।
ਆਹ ਦੇਖੋ ਜੀ। ਤੇ ਬਾਕੀ ਸੀਲ ਠੰਡੀ ਬੜੀ ਹੈ ਯਾਰ ਹਨਾ।
ਹਾਂ, ਠੰਡੀ ਹੀਲ ਪੂਰੀ ਹੈ ਜੀ।
ਆਹ ਦੇਖੋ ਜੀ, ਥਣ ਦੇਖ ਗਲਾਸਾਂ ਵਰਗੇ ਲੱਗੇ।
ਹਾਂਜੀ ਹਾਂ।
ਮਾਰ ਦੇ ਤੂੰ ਵੀ ਦੋ ਦੋ ਹੁਣ, ਕਾਹਨੂੰ ਸ਼ੱਕ ਛੱਡਣੀਗਾ। ਆਹ ਦੇਖੋ ਜੀ, ਦੂਜਾ ਜੋ ਵੀ ਮਾਰ ਦੇ ਮੂਹਰਲਿਆਂ ਜੋ ਵੀ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਹਾਂਜੀ, ਡਿਮਾਂਡ ਇਹਦੀ ਬਾਈ
ਰਿਵਾਈਂਡ ਬਾਈ ਜੀ ਫੋਨ ਤੇ ਕਰਾਂਗੇ।
ਜਮਾ ਜਾਇਜ਼ ਹੋਊ।
ਹੋਊ ਜਮਾ ਜਾਇਜ਼।
ਵਿੱਚ ਭੈਣ ਭਰਾ ਕਹਿੰਦੇ ਨਾ ਵੀ ਤੂੰ ਵਿੱਚ ਨਹੀਂ ਕਰਾਉਂਦਾ, ਮੇਰੇ ਨਹੀਂ ਬੱਸ ਦੀ ਗੱਲ ਹੁੰਦੀ, ਅਗਲੇ ਦੀ ਗੱਲ ਹੁੰਦੀ ਹੈ ਸਾਰੀ ਵੀ ਕਿਵੇਂ ਮੁੱਲ ਕਰਨਾ ਤੇ ਜਾਇਜ਼ ਹੋਊ ਜਮਾ ਅੱਗੇ ਪਹਿਲਾਂ ਨੂੰ ਹੀ।
ਹਾਂਜੀ ਹਾਂਜੀ ਹਾਂਜੀ, ਜਮਾ ਹੋਊ ਬਾਈ ਜੀ ਜਾਇਜ਼। ਹਾਂਜੀ ਹਾਂ।
ਓਕੇ, ਤੇ ਹੁਣ ਵੀਰੇ 2 ਨੰਬਰ
ਬਾਈ ਜੀ, ਇਹ ਤੀਜਾ ਸੂਆ ਸੂੰਦੀ ਹੈ ਜੀ।
ਥਣੋਂ ਤਿਲ ਮਗਰ ਲਿਓ।
ਇਹ ਮਗਰਲੇ ਕਮੈਣੀ ਵਾਲੇ ਤੁਹਾਨੂੰ ਤਿਲ ਆ ਜੀ।
ਤੇ ਖੋਲੋ ਜੀ ਇਹਨੂੰ, ਕਵੈਣੀ ਆਏ ਥਣੋਂ ਆ ਗਈ ਤਿਲ।
ਹਾਂਜੀ
ਤੇ ਜੇ ਚਾਰੇ ਥਣ ਹੁੰਦੇ ਤਾਂ ਦੁੱਧ ਇਹਨੇ ਕਾਫੀ ਕੱਢ ਦੇਣਾ ਸੀ, ਕਿਉਂਕਿ ਹੁਣ ਮਗਰ।
ਬਾਈ ਜੀ, ਇਹ ਦੁੱਧ ਤਿਲ ਵੀ 12-13 ਲੀਟਰ ਤੋਂ ਤਿਆਰ ਹੈ ਜੀ, ਤਿਲ ਥੱਲੇ ਵੀ।
ਓਕੇ, ਤੇ ਦਿਨ ਕਿੰਨੇ ਕੱਟ ਜੂ ਬਾਈ ਇਹ?
ਦਿਨ ਬਾਈ ਜੀ ਇਹ ਹਾਜ਼ਰੀ ਹੈ ਜੀ, ਇੱਕ ਦੋ ਦਿਨ ਲਊਗੀ ਬਾਈ ਜੀ।
ਹਾਜ਼ਰੀ। ਓਕੇ, ਥਣ ਲੇਵੇ ਦੀ ਪੂਰੀ ਸਾਫ ਆ ਤੇ ਜਿਹੜਾ ਥਣ ਤੁਹਾਨੂੰ ਦੱਸਤਾ ਜਿਹੜੇ ਤਿਲ ਤੁਸੀਂ ਮੰਨ ਕੇ ਲੈਣੀ ਆ, ਮੰਨ ਕੇ ਕੀ ਹੈ ਤਿਲ।
ਹਾਂਜੀ, ਉਹ ਨਿਕਲੂਗਾ ਬਾਈ ਜੀ ਅੱਧਾ ਥਣ, ਆਪਾਂ ਤਿਲ ਮੰਨ ਕੇ ਦੇਣੀ ਹੈ ਜੀ।
ਓਕੇ, ਤਿਲ ਮੰਨ ਕੇ ਦੇਣੀ। ਓਕੇ ਜੀ,
ਹਾਂਜੀ, ਇਹ ਵੀ ਚਵਾਈ ਦੀ ਇੱਕ ਨੰਬਰ ਹੈ ਜੀ।
ਚਵਾਈ ਦੇ ਇੱਕ ਨੰਬਰ ਤੇ ਸਾਈਜ਼ ਇਹਦਾ ਵੀ ਫੁੱਲ ਹਨਾ।
ਹਾਂਜੀ ਹਾਂ, ਮੋਟੀ ਮੋਟੀ। ਹਾਂਜੀ ਹਾਂ, ਤਾਂ ਵੀ ਪਲੀ ਦੀ ਹੈ ਜੀ।
ਬਾਕੀ ਦੀ ਗੱਲ ਜਿਹੜਾ ਇਹਦਾ ਬਾਡੀ weight ਆ ਉਹ ਫੁੱਲ ਤੇ ਰੰਗ ਸ਼ਾਈਨਿੰਗ ਵਗੈਰਾ ਪੂਰੀ ਫੁੱਲ ਆ ਤੇ ਚੌੜੀ ਚੂੜੀ ਪੂਰੀ ਪਈ ਆ।
ਹਾਂਜੀ ਹਾਂ,
ਸੂਆ ਕਿਹੜਾ ਵੀਰੇ?
ਸੂਆ ਤੀਜਾ ਸੂੰਦੀ ਹੈ ਬਾਈ ਜੀ।
ਤੀਜਾ ਸੂਆ ਸੂੰਦੀ ਆ। ਤੇ ਅਜੇ ਇਹਦਾ ਵੀ ਮੁੱਲ ਫੋਨ ਤੇ।
ਇਹਦਾ ਵੀ ਮੁੱਲ ਫੋਨ ਤੇ ਬਾਈ।
ਤੇ ਹੁਣ ਜਿਹੜੀ ਝੋਟੀ ਆਪਾਂ ਦੇਖੀ ਨੇ, ਇਹ ਵੀਰੇ ਕਿਹੜਾ ਸੂਆ?
ਇਹ ਵੀ ਤੀਜਾ ਸੂਆ ਸੂੰਦੀ ਹੈ ਬਾਈ ਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਗੋਲ ਮਟੋਲ ਪਈ ਆ, ਮੀਡੀਅਮ ਸਾਈਜ਼ ਚ ਆ ਗਈ, ਨਾ ਵੱਡੀ ਨਾ ਛੋਟੀ ਹਨਾ।
ਹਾਂਜੀ ਹਾਂਜੀ ਹਾਂ, ਮਧਰੀ ਗੋਡੀ ਦੀ ਝੋਟੀ ਹੈ ਬਾਈ।
ਮਧਰੀ ਗੋਡੀ ਦੀ ਝੋਟੀ ਹੈ, ਇਹੋ ਜਿਹੀਆਂ ਝੋਟੀਆਂ ਦੁੱਧ ਦਿੰਦੀਆਂ ਹਨਾ।
ਹਾਂਜੀ ਹਾਂ।
ਓਕੇ ਜੀ, ਆਹ ਦੇਖੋ।
ਹਣੇ ਬਾਈ ਜੀ ਇੱਕ ਹਫਤਾ ਲੈ ਜਾਓ ਜੀ ਝੋਟੀ। ਹਣੇ ਢਿੱਲਾ ਸਾਫ ਸੁਥਰੀ ਬਥੇਰੀ ਹੈ ਬਾਈ, ਠੰਡੀ ਸੀਲ ਬਹੁਤ ਆ ਜੀ।
ਓਕੇ, ਬਾਕੀ ਸਾਫ ਸੁਥਰੀ ਬੜੀ ਆ ਹਨਾ। ਓਕੇ, ਇੱਕ ਹਫਤਾ ਪੈਂਡਿੰਗ।
ਹਾਂਜੀ, ਜਿੱਥੇ ਮਰਜ਼ੀ ਖੜਾ ਕੇ ਬਾਈ ਜੀ ਆਏ ਥਣ ਖਿੱਚੀ ਆਈਏ, ਜਮਾ ਹੀ ਨਹੀਂ ਹੈਗਾ।
ਓਕੇ, ਆਹ ਦੇਖੋ ਜੀ। ਤੇ ਕਿੰਨਾ ਦੁੱਧ ਦੇ ਦੂ ਅਜੇ ਫਿਰ? ਸੂਆ ਕਿਹੜਾ?
ਬਾਈ ਦੁੱਧ ਦੇ ਦੂ ਇਹ 13 ਕਿਲੋ ਜੀ।
ਸੂਆ ਕਿਹੜਾ ਇਹਦਾ?
ਸੂਆ ਤੀਜਾ ਜੀ ਇਹਦਾ ਵੀ।
ਤੀਜਾ ਹੀ ਇਹਦਾ ਵੀ।
ਹਾਂਜੀ ਹਾਂ,
ਓਕੇ, ਇਹਦੀ ਵੀ ਡਿਮਾਂਡ ਫਿਰ ਫੋਨ ਤੇ।
ਇਹਦੀ ਵੀ ਫੋਨ ਤੇ ਬਾਈ ਜੀ।
ਥਣ ਲੇਵੇ ਦੀ ਬੜੀ ਸਾਫ ਆ ਯਾਰ।
ਹਾਂਜੀ ਬਾਈ ਜੀ, ਜਿਵੇਂ ਮਰਜ਼ੀ ਬਹਿ ਜਾਓ, ਐਂ ਹੱਥ ਮਾਰੀ ਪੂਛ ਚੱਕ ਕੇ ਖੜ ਜਾਂਦੀ ਹੈ
ਆਹ ਦੇਖੋ ਜੀ। ਤੇ ਬਾਕੀ ਦੇ ਜਿੱਦੇ ਕਰਮ ਆਏ ਨੇ ਸੂਣਾ, ਉਹਦੇ ਕੋਈ ਗੱਲ ਨਹੀਂ ਸੂਗੀ ਹਨਾ।
ਜੀ। ਹਾਂਜੀ ਹਾਂ, ਉਹਦੇ ਲੇਖਾ ਵਿਖਾ ਦੇਣਾ ਆ ਬਾਈ ਜੀ, ਢਿੱਲਾ ਟਾ ਸਾਰੇ ਕੱਢ ਕੇ ਸੂ ਜੀ।
ਠੀਕ ਹੈ ਜੀ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਤੇ ਇਹਦਾ ਵੀ ਮੁੱਲ ਫੋਨ ਤੇ, ਤੇ ਇਹਦਾ ਵੀ ਫੋਨ ਤੇ, ਤੇ ਇਧਰ ਜਮਾ ਜਾਇਜ਼ ਹੋਊ।
ਇਹਦਾ ਹੀ ਮੁੱਲ ਫੋਨ ਹਾਂ ਹੋਊਗਾ ਸਾਰੀਆਂ ਦਾ ਜਾਇਜ਼ ਜੀ। ਹਾਂਜੀ ਹਾਂ।
ਨੰਬਰ ਬੋਲ ਦੇਗੇ ਫਿਰ।
ਨੰਬਰ 62390 ਜੀ, 60696।
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ।
ਜ਼ਿਲ੍ਹਾ ਬਰਨਾਲਾ।
ਤਿੰਨ ਝੋਟੀਆਂ ਸੀ, ਤਿੰਨੇ ਤੁਹਾਨੂੰ ਚੈੱਕ ਕਰਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।